ਹਾਂਜੀ, ਜਿੰਨੇ ਵੀ ਮੇਰੇ ਪੰਜਾਬੀ ਮੇਰੇ ਭੈਣ ਭਰਾ ਸਾਡੀ ਆਵਾਜ਼ ਨੂੰ ਸੁਣ ਰਹੇ ਨੇਗੇ, ਅਸੀਂ ਪੂਰੇ ਪੰਜਾਬ ਤੱਕ ਇਹ ਜਿਹੜੀ ਆਵਾਜ਼ ਲੈ ਕੇ ਜਾਣਾ ਚਾਹੁੰਦੇ ਹਾਂ ਕਿ ਜਿਹੜੀ ਭਗਵੰਤ ਮਾਨ ਦੀ ਸਰਕਾਰ ਇਹ ਗੱਲ ਕਰ ਰਹੀ ਹੈ, ਵਾਅਦੇ ਕਰ ਰਿਹਾ ਪੰਜਾਬ ਦਾ ਮੁੱਖ ਮੰਤਰੀ ਹਰ ਰੋਜ਼ ਚੈਨਲਾਂ ਦੇ ਉੱਪਰ ਕਿ ਜਿਹੜੇ ਕਿਸਾਨਾਂ ਦਾ ਮੈਂ ਦਾਣਾ ਦਾਣਾ ਜਦੋਂ ਟਰਾਲੀ ਲਹਿੰਦੀ ਆ ਉਹਦੀ ਚੱਕ ਦਿੰਦਾ। ਇਹਦੀ ਸੱਚਾਈ ਕੀ ਹੈ? ਇਹਦੀ ਸੱਚਾਈ ਮੈਂ ਆਪਣੇ ਪਿੰਡ ਕੋਟਦਨਾ ਦੀ ਮੰਡੀ ਦੇ ਵਿੱਚ ਖੜਾ ਹਾਂ। ਕਣਕ ਆਈ ਨੂੰ 16 ਤਰੀਕ ਤੋਂ ਜਿਹੜੀ ਕਣਕ ਇੱਥੇ 15 ਤੋਂ ਲੈ ਕੇ 16 ਤਰੀਕ ਤੱਕ ਦੇ ਸਾਡੇ ਜਿਹੜੇ ਕਿਸਾਨ ਆਹ ਕਣਕ ਲਈ ਮੰਡੀਆਂ ਦੇ ਵਿੱਚ ਬੈਠੇ ਨੇਗੇ। ਸੱਚਾਈ ਇਹ ਆ ਕਿ ਗਰਾਊਂਡ ਦੀ ਇੱਥੇ ਆ ਕੇ ਕੋਈ ਬੋਲੀ ਲਾਉਣ ਨੂੰ ਤਿਆਰ ਨਹੀਂ। ਜੇਕਰ ਬੋਲੀ ਲਾਉਂਦੇ ਨੇ, ਇੱਕ ਢੇਰੀ ਨੂੰ ਬੋਲੀ ਲਾ ਕੇ ਜਾਂਦੇ ਨੇ ਤਾਂ ਉਹ ਮਸ਼ੀਨ ਜੀ ਕੱਢ ਕੇ ਖੜ ਜਾਂਦੇ ਨੇ ਮੌਕਚਰ ਵਾਲੀ। ਉਹ ਕਹਿੰਦੇ ਨੇ ਆਹ ਦੇਖੋ ਮੌਕਚਰ ਨੂੰ, ਇਹ ਕਿਹੜਾ ਝੋਨਾ ਬਾਈ। ਹੁਣ ਅੱਜ ਦਾ ਜਿਹੜਾ ਮੌਸਮ ਹੁੰਦਾ, ਇਹ ਮੌਸਮ ਕਿੰਨਾ ਰੁੱਖਾ ਮੌਸਮ ਹੁੰਦਾ, ਜਾਂ ਫਿਰ ਉੱਪਰੋਂ ਚਲਾ ਉੱਪਰੋਂ ਜਿਹੜੀ ਬਾਰਿਸ਼ ਪਈ ਜਾਂਦਾ ਵੱਖਰੀ ਗੱਲ ਹੈ ਵੀ ਅੱਜ ਕੱਲ੍ਹ ਤਾਂ ਬੰਦੇ ਸੁੱਕੀ ਜਾਂਦੇ ਨੇਗੇ ਵੀ ਕਣਕ ਨੂੰ ਤੁਸੀਂ ਕਹਿੰਦੇ ਹੋ ਕਣਕ ਨਹੀਂ ਸੁੱਕੀ ਹੈਗੀ। ਇਹ ਗਰਾਊਂਡ ਲੈਵਲ ਦੀ ਸੱਚਾਈ ਇਹ ਹੈ, ਪੰਜਾਬ ਦਾ ਮੁੱਖ ਮੰਤਰੀ ਰੋਜ਼ ਜਾ ਕੇ ਗੁਜਰਾਤ ਦੇ ਵਿੱਚ ਜਾ ਕੇ ਕਹੀ ਜਾਂਦਾ ਮੈਂ ਕਿਸਾਨਾਂ ਦੀ ਕਣਕ ਇੱਕ ਦਿਨ ਨਹੀਂ ਮੰਡੀ ਦੇ ਵਿੱਚ ਰਹਿਣ ਦਿੰਦਾ। ਆਹ ਦੇਖ ਲਓ ਅੱਜ 15-15 ਦਿਨ ਹੋ ਗਏ, 10-10 ਦਿਨ ਹੋ ਗਏ ਕਣਕ ਮੰਡੀ ਦੇ ਵਿੱਚ ਰੁਲੀ ਜਾਂਦੀ ਨੂੰ, ਕੋਈ ਵੀ ਇੱਥੇ ਆ ਕੇ ਬੋਲੀ ਲਾਉਣ ਨੂੰ ਤਿਆਰ ਨਹੀਂ। ਮੈਂ ਸਾਡੇ ਸਾਰੇ ਪਿੰਡ ਦੇ ਪਤਵੰਤੇ ਸੱਜਣ ਖੜੇ ਨੇ, ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਖੜੇ ਨੇਗੇ, ਪਰ ਜਿਹੜੀ ਮੇਨ ਗੱਲ ਇਹ ਆ, ਅੱਗੇ ਮੈਂ ਸਾਰੀ ਗੱਲ ਕਰਵਾਉਣੀ ਆ। ਮੈਂ ਇੱਕੋ ਹੀ ਗੱਲ ਕਹਿ ਦੇਣਾ ਚਾਹੁੰਦਾ ਭਗਵੰਤ ਮਾਨ ਸਰਕਾਰ ਨੂੰ, ਖਾਸ ਕਰਕੇ ਇੱਥੋਂ ਦੇ ਪੰਜਾਬ ਦੇ ਮੁੱਖ ਮੰਤਰੀ ਜਿਹੜਾ ਕੈਬਨਿਟ ਮੀਤ ਹੇਅਰ ਜਿਹੜਾ ਚੋਣਾਂ ਲੜ ਰਿਹਾ ਇੱਥੋਂ, ਮੈਂ ਉਹ ਸਰਕਾਰ ਨੂੰ ਸਖਤ ਚੇਤਾਵਨੀ ਸੀ ਦੇ ਦੇਣਾ ਚਾਹੁੰਦੇ ਆ, ਜੇਕਰ ਇਹ ਸਾਡਾ ਮਸਲਾ ਪਿੰਡ ਦਾ ਇੱਕ ਜਾਂ ਦੋ ਦਿਨਾਂ ਦੇ ਵਿੱਚ ਮਸਲਾ ਹੱਲ ਨਾ ਕਰਿਆ ਤਾਂ ਮੈਂ ਸਖਤ ਇਹ ਗੱਲ ਕਹਿਣਾ ਕਿ ਅਸੀਂ ਪਿੰਡਾਂ ਦੇ ਵਿੱਚ ਅਸੀਂ ਉਹਨਾਂ ਨੂੰ ਵੋਟਾਂ ਮੰਗਣ ਨਹੀਂ ਵੜਨ ਦੇਵਾਂਗੇ। ਜਿੱਥੇ ਵੀ ਪੰਜਾਬ ਦਾ ਇਹ ਮੀਤ ਹੇਅਰ ਜਿਹੜਾ ਕੈਬਨਿਟ ਮੰਤਰੀ ਬਣਿਆ ਹੋਇਆ ਹੈ, ਜਿੱਥੇ ਵੀ ਜਾਊ ਅਸੀਂ ਡਟ ਕੇ ਉਹਦਾ ਵਿਰੋਧ ਕਰਾਂਗੇ। ਅਸੀਂ ਆਪਣੇ ਪਿੰਡ ਦੇ ਵਿੱਚ ਨਹੀਂ ਆਉਣ ਦਿੰਦੇ। ਐਵੇਂ ਝੂਠੇ ਵਾਅਦੇ ਝੂਠੇ ਡਰਾਮੇ ਕਰੀ ਜਾਂਦੇ ਚੈਨਲਾਂ ਦੇ ਉੱਪਰ ਆ ਕੇ। ਆਹ ਸੱਚਾਈ ਕੀ ਹੈ ਮੈਂ ਸਾਰੀ ਕਿਸਾਨਾਂ ਨੂੰ ਦਿਖਾਉਣਾ, ਇਹ ਸਾਰੀ ਕਿਸਾਨ ਸਾਡੇ ਸੱਚਾਈ ਦੱਸਣਗੇ। ਐਵੇਂ ਰੋਜ਼ ਗੱਲਾਂ ਕਹੀ ਜਾਂਦੇ ਹੋ ਕਿ ਕਣਕ ਨਹੀਂ ਅਸੀਂ ਮੰਡੀਆਂ 'ਚ ਰੋਲਣ ਦਿੰਦੇ, ਅਸੀਂ ਆਹ ਨਹੀਂ ਰੋਲਣ ਦਿੰਦੇ। ਕਣਕ ਤਾਂ ਰੁਲੀ ਰਹੀ ਆ, ਨਾਲ ਸਾਡੇ ਜਿਹੜੇ ਕਿਸਾਨਾਂ ਦੇ ਨਾਲ ਸਾਡੇ ਮਜ਼ਦੂਰ ਭਰਾ ਵੀ ਉਵੇਂ ਰੁਲ ਰਹੇ ਨੇ। ਆਹ ਮਜ਼ਦੂਰ ਭਰਾ ਨੇਗੇ, ਆਹ ਦੇਖ ਲਓ ਜਿਹੜੇ ਆਹ ਲਾਈਆਂ ਪਈਆਂ ਨੇਗੇ ਧਾਂਗਾਂ ਵੱਡੀਆਂ ਵੱਡੀਆਂ ਲਾਈਆਂ ਪਈਆਂ ਨੇਗੀਆਂ, ਇਹਨੂੰ ਚੱਕਣ ਨੂੰ ਤਿਆਰ ਨਹੀਂ ਹੈਗੇ ਅਨਾਜ ਨੂੰ। ਹੁਣ ਜੇ ਅਨਾਜ ਕੀ ਕਰਦੇ ਨੇ, ਹੁਣ ਇਹ ਭਰਾ ਸਾਡੇ ਮਜ਼ਦੂਰ ਭਰਾ ਕੀ ਕਰ ਰਹੇ ਨੇ, ਕਣਕ ਇਕੱਠੀ ਕਰਕੇ ਧਾਂਗਾਂ ਲਾ ਦਿੰਦੇ ਨੇ ਵੱਡੀਆਂ ਵੱਡੀਆਂ। ਜੇ ਟਰੱਕ ਆਉਣ, ਇਹ ਥਾਂ ਵਿਹਲਾ ਹੋਵੇ ਇੱਥੇ, ਇਹ ਇਹਨਾਂ ਨੂੰ ਇੱਕ ਵਾਰੀ ਚੱਕਣੀ ਪਵੇ ਕਣਕ, ਇਹ ਤਿੰਨ ਤਿੰਨ ਵਾਰੀ ਬੋਰੀ ਨੂੰ ਚੱਕਣਾ ਪੈਂਦਾ, ਤਿੰਨ ਤਿੰਨ ਵਾਰੀ ਬੋਰੀ ਨੂੰ ਚੱਕ ਕੇ ਧਰਨਾ ਪੈਂਦਾ। ਪਹਿਲਾਂ ਤਾਂ ਉੱਥੋਂ ਚੱਕਦੇ ਨੇ, ਫਿਰ ਇੱਥੇ ਲਿਆਉਂਦੇ ਨੇ, ਫਿਰ ਟਰੱਕਾਂ ਦੇ ਵਿੱਚ ਲਾਦਦੇ ਨੇ। ਤਿੰਨ ਤਿੰਨ ਚਾਰ ਚਾਰ ਵਾਰੀ ਬੋਰੀਆਂ ਦੀ ਚੱਕ ਧਰ ਕਰਨੀ ਪੈਂਦੀ ਆ। ਇਹ ਸਾਰੇ ਮਜ਼ਦੂਰ ਭਰਾਵਾਂ ਦਾ ਹਾਲਾਤ ਨੇਗੇ। ਮੈਂ ਕਿਸਾਨਾਂ ਨਾਲ ਵੀ ਗੱਲ ਕਰਾਉਣਾ, ਮੈਂ ਮਜ਼ਦੂਰਾਂ ਨਾਲ ਵੀ ਗੱਲ ਕਰਾਉਣਾ। ਇਹ ਸਰਕਾਰ ਦੀ ਅਸਲੀ ਜਿਹੜੀ ਸੱਚਾਈ ਦੇਖ ਲਓ ਵੀ ਗਰਾਊਂਡ ਤੇ ਸੱਚਾਈ ਕੀ ਹੈ ਤੇ ਮੀਡੀਆ ਦੇ ਵਿੱਚ ਸੱਚਾਈ ਕੀ ਹੈ। ਝੂਠੇ ਡਰਾਮੇ, ਕਿਉਂਕਿ ਲੋਕਾਂ ਨੂੰ ਇਹਨਾਂ ਨੂੰ ਬੇਵਕੂਫ ਬਹੁਤ ਬਣਾਉਣਾ ਆਉਂਦਾ। ਹਾਂਜੀ ਬਾਈ, ਤੁਸੀਂ ਜਿਹੜੀ ਸਾਰੇ ਇੱਕ ਮਿੰਟ ਸਾਰੇ ਸਾਡੇ ਆਪਣੇ ਕਿਸਾਨ ਭਰਾ ਬੈਠੇ ਹੋ, ਦੱਸੋ ਵੀ ਤੁਹਾਡੀ ਕਿੰਨੇ ਕਿੰਨੇ ਦਿਨ ਮੰਡੀ ਦੇ ਵਿੱਚ ਬੈਠੇ ਨੂੰ ਹੋ ਗਏ? ਇਹ ਪੰਜਾਬ ਦੇ ਪੂਰੇ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਜਿਹੜਾ ਭਗਵੰਤ ਮਾਨ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਇਹ ਗੱਲ ਕਹਿੰਦੀ ਹੈ ਕਿ ਅਸੀਂ ਆਉਣ ਸਾਰ ਜਿਹੜਾ ਦਾਣਾ ਦਾਣਾ ਚੱਕ ਦਿੰਦੇ ਹਾਂ। ਹਾਂਜੀ, ਤੁਹਾਨੂੰ ਕਿੰਨੇ ਦਿਨ ਹੋ ਗਏ?
16 ਤਰੀਕ ਦਾ ਸਾਡਾ ਰਜਿਸਟਰ ਦੇਖ ਲਓ, ਕਾਪੀ ਦੇਖ ਲਓ, ਜਿਹੜੇ ਇਹ ਸਾਡੇ ਮਜ਼ਦੂਰ ਕੋਲ ਲਿਖਿਆ ਹੋਇਆ। 16 ਤਰੀਕ ਦੀ ਸਾਡੀ ਕਣਕ ਆਈ ਹੋਈ ਹੈ ਤੇ ਉਦੋਂ ਜੇ ਇਹ ਸਾਡਾ 1 ਵੀ ਪਰਸੈਂਟ ਕੋਈ ਗੱਲ ਗਲਤ ਹੋਈ ਤਾਂ ਕਣਕ ਚੱਕ ਕੇ ਘਰ ਨੂੰ ਜਾਣ ਨੂੰ ਤਿਆਰ ਹਾਂ। ਪਰ ਇਹ ਜਿਹੜਾ ਸਾਡਾ ਇੰਸਪੈਕਟਰ ਆਉਂਦਾ, ਕਹਿੰਦਾ ਵੀ ਵਾਊਚਰ ਮੀਟਰ ਲਾਉਣਾ। ਮੈਨੂੰ ਐ ਦੱਸੋ ਵੀ ਉੱਤੋਂ ਰੱਬ ਦੀ ਕਣੀਏ ਕੰਮਣ ਹੋਈ ਜਾਂਦਾ, ਉਹ ਸਾਡੇ ਸਾਰਾ ਕਿਸਾਨਾਂ ਦੇ। ਦੂਜੀ ਗੱਲ, ਸਾਡੇ ਮੰਡੀ 'ਚ ਵੀ ਥਾਂ ਹੈ ਨਹੀਂ ਲਾਉਣ ਨੂੰ, ਆਹ ਚੱਠੇ ਲਾਈ ਜਾਂਦੇ ਤਿੰਨ ਤਿੰਨ ਵਾਰੀ ਮਜ਼ਦੂਰ ਭਰਾ ਇਹ ਲਾਉਂਦੇ ਨੇ, ਪਹਿਲਾਂ ਬੋਰੀ ਭਰਦੇ ਨੇ, ਫਿਰ ਇੱਥੇ ਨੂੰ, ਫਿਰ ਟਰੱਕ ਚਲਾਉਂਦੇ ਨੇ। ਵੀ ਦੱਸੋ ਅਸੀਂ ਲਾਈਏ ਕਿੱਥੇ ਵੀ ਕਣਕ ਇਹ? ਵੀ ਸੜਕ ਤੇ ਲਾ ਦਈਏ ਅਸੀਂ?
ਇਹ ਜਿਹੜਾ ਇਹ ਸਾਡੀ ਜਿਹੜਾ ਕਿੰਨੇ ਦਿਨਾਂ ਤੁਹਾਡੀ ਬਈ ਕਣਕ ਹੋਰ ਕਿਹਦੀ ਕਿਹਦੀ ਕਿੰਨੇ ਦਿਨਾਂ ਦੀ ਪਈ ਆ, ਮਾੜਾ ਜਿਹਾ ਇੱਧਰ ਆ ਕੇ ਦੱਸੋ ਕਰਾਂ, ਦੱਸਿਓ ਕਰਾਂ ਕਿਹਦੀ ਕਿਹਦੀ ਪਈ ਆ, ਢੇਰੀਆਂ ਕਿਹਦੇ ਕਿਹਦੇ ਪਈਆਂ ਨੇ, ਮਾੜਾ ਬੋਲਿਆ ਕਰੋ ਯਾਰ। ਹਾਂ ਹਾਂ ਪ੍ਰਧਾਨ, ਹਾਂ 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 ਜੀ। 16 ਤਰੀਕ ਨੂੰ ਆਈ ਸੀਗੀ, 16 ਤਰੀਕ ਨੂੰ ਜਿਹੜੀ ਕਣਕ ਆਈ ਪਈ ਸੀ। ਆ ਮਾੜਾ ਮਜ਼ਦੂਰ ਵੀ ਆਓ ਸਾਡੇ ਭਰਾ, ਜਿਹੜਾ ਤਾਂਗਾ ਲਾਈਆਂ ਨੇਗੀਆਂ ਬਾਈ।
ਉਹ ਆ ਯਾਰ ਤੁਸੀਂ ਮਜ਼ਦੂਰ ਆ ਖੜੇ ਹੋ ਜਾਓ।
ਤੁਹਾਡੀ ਕੀ ਸਮੱਸਿਆ ਦੱਸ ਆ ਸਾਡਾ।
ਸਾਡੀ ਆਹੀ ਆ ਬਈ ਯਾਰ, ਆਹ ਲਾਉਣੇ ਨਾਲੇ ਇਹਦੇ ਨਾਲ ਹੀ ਕੁਝ ਮਿਲਦਾ ਯਾਰ, ਹੈ ਨਾਲੇ ਭਰਦੇ ਆ ਫਿਰ ਥਾਂ ਨਹੀਂ ਹੁੰਦਾ।
ਹਾਂ, ਲੇਬਰ ਜਿਹੜੀ ਇਹਨਾਂ ਦੀ ਸਮੱਸਿਆ ਇਹ ਆ ਵੀ ਲੇਬਰ ਇਹਨਾਂ ਨੂੰ ਉਹੀ ਮਿਲ ਰਹੀ ਹੈ ਵੀ, ਪਰ ਜਿਹੜੀਆਂ ਬੋਰੀਆਂ ਨੂੰ ਚਕਾ ਕੇ ਧਰਾ ਧਰਾ ਕੇ ਇਹਨਾਂ ਤਿੰਨ ਤਿੰਨ ਵਾਰੀ ਇਹਨਾਂ ਦੀਆਂ ਢੂਈਆਂ ਕੋਡੀਆਂ ਕਰਤੀਆਂ, ਲੇਬਰ ਇਹਨਾਂ ਨੂੰ ਉਹੀ ਮਿਲ ਰਹੀ ਆ। ਹਾਂਜੀ
ਵਾਹ ਬਾਈ, ਆਹ ਥਾਂ ਕਰਕੇ ਕਰਦੇ ਆ। ਇੱਕ ਤਾਂ ਥਾਂ ਨਹੀਂ ਹੈਗਾ, ਉਧਰ ਲਾਉਣਾ ਸਾਈਡ ਤੇ, ਥਾਂ ਕਰਕੇ ਬਲੌਕ ਲਾਉਣਾ, ਫਿਰ ਕਦੇ ਢੇਰੀ ਲਾਉਣੇ ਆ, ਤੇ ਇਹਦਾ ਵੀ ਨਹੀਂ ਮਿਲਦਾ ਕੁਛ, ਨਸ਼ੇ ਦੀ ਚੱਕੀ ਜਾਂਦੀ ਆ।
ਹਾਂ ਹਾਂ, ਅੱਛਾ।
ਸਾਡੀ ਤਾਂ ਕੀ ਹੈਗੀ ਹੁਣ, ਜੇ ਸਾਨੂੰ ਗਾਹਾਂ ਕਹਿਣਗੇ ਅਸੀਂ ਭਰ ਕੇ ਤੋਂ ਹੱਸ ਕੇ ਤੇ ਤੋਰਾਂਗੇ ਇਹਨਾਂ ਨੂੰ।
ਕਿਉਂ ਬਾਪੂ, ਜਿਹੜੀ ਸਰਕਾਰ ਗੱਲ ਕਹਿੰਦੀ ਆ, ਭਗਵੰਤ ਮਾਨ ਕਹਿੰਦਾ ਸੀ ਇੱਕ ਦਿਨ ਚ ਕਣਕ ਚੱਕ ਦਿੰਦੇ, ਉਹ ਚੱਕ ਰਿਹਾ ਕਿ ਨਹੀਂ ਚੱਕ ਰਿਹਾ?
ਨਹੀਂ ਚੱਕ ਰਹੇ।
ਕਹਿੰਦਾ ਟਰਾਲੀ ਤੋਂ ਲੈਂਦੀ ਇਸ ਤਾਂ ਭਰੀ ਜਾਂਦੇ ਆ।
ਨਾ ਜੀ।
ਆਹ ਦੇਖ ਲਓ ਸਾਡੇ ਕਿਸਾਨ ਜਿਹੜੇ ਐਵੇਂ ਮੰਡੀਆਂ ਦੇ ਵਿੱਚ ਰੁਲੀ ਜਾਂਦੇ ਨੇਗੇ, ਪਰ ਗੱਲ ਇਹੀ ਆ। ਹਾਂਜੀ ਬਾਈ,
ਮੈਂ ਕੱਲ ਜਿਹੜਾ ਪਨ ਸੱਪ ਤੇ ਪਨਗਰੇ ਮਹਿਕਮਾ ਚੇਅਰਮੈਨ ਨਾਲ ਗੱਲ ਕਰੀ ਸੀ, ਉਹ ਕਹਿੰਦਾ ਮੈਂ ਡੀ ਇਹਨੂੰ ਜਿਹੜਾ ਇਹਨਾਂ ਦਾ ਹੈੱਡ ਹੁੰਦਾ ਉਹਨੂੰ ਮੈਂ ਖਿੱਚਦਾ, ਕੋਈ ਨਹੀਂ ਖਿੱਚਿਆ।
ਹਾਂਜੀ ਹਾਂਜੀ,
ਉਹਦੇ ਬਾਅਦ ਚੇਅਰਮੈਨ ਵੀ ਫੋਨ ਚੱਕਣੋਂ ਹਟ ਗਿਆ, ਰਾਮ ਤੀਰਥ ਮੰਨਾ ਬਰਨਾਲੇ ਵਾਲਾ।
ਅੱਛਾ
10 ਫੋਨ ਲਾ ਲਏ ਉਹਨੂੰ, ਮੈਂ ਕਰਦਾ, ਮੈਂ ਖਿੱਚਦਾ, ਕੋਈ ਨਹੀਂ ਖਿੱਚਦਾ। ਸਿਰਫ ਇਹਨਾਂ ਦੇ ਫੋਕਿਆਂ ਗੱਲ।
ਅੱਛਾ, ਫਿਰ
ਮੈਂ ਕਿਹਾ ਬਈ ਜਿੱਦਣ ਵੋਟਾਂ ਵੇਲੇ ਮੰਗਣਾ ਫਿਰ ਦੱਸਾਂਗੇ ਤੁਹਾਨੂੰ ਪਤਾ ਜਮੀ ਕੋਈ ਸਿਹਤ।
ਹਾਂ, ਜੇਕਰ ਇਹ ਆਪਣਾ ਮਸਲਾ ਸਾਡਾ ਆਪਣਾ ਨਹੀਂ ਹੱਲ ਹੁੰਦਾ ਮੰਡੀ ਵਾਲਾ, ਫਿਰ ਤੁਸੀਂ ਵਿਰੋਧ ਕਰੋਗੇ ਸਰਕਾਰ ਦਾ?
ਅੱਜ ਫੋਨ ਲਾਇਆ ਮੈਂ, ਅੱਜ ਵੀ ਨਹੀਂ ਚੱਕਿਆ। ਅਸੀਂ ਤਾਂ ਹੁਣ ਤਿਆਰ ਆ, ਮੈਂ ਸੜਕ ਤੇ ਬੈਠੋ, ਮੈਂ ਕਿਹਾ ਸੜਕ ਬੰਦ ਕਰੋ, ਕੋਈ ਤੁਰਦੇ ਨਹੀਂ ਗਿਆ।
ਅੱਛਾ
ਯੂਨੀਅਨ ਨੂੰ ਕਹਿੰਦੇ ਆ, ਯੂਨੀਅਨ ਵਾਲੇ ਕਹਿੰਦੇ ਨੇ ਅਸੀਂ ਯਾਰ ਕੀ ਕਰੀਏ। ਹੁਣ ਬੈਠੋ ਸੜਕ ਤੇ, ਮੈਂ ਕਿਹਾ ਸੜਕ ਤੇ ਬੈਠੋ ਨਾ।
ਹਾਂ, ਅੱਛਾ
ਮਾਊਚਰ ਮੀਟਰ ਆ ਯਾਰ, ਉਹਨੂੰ ਜਿੰਨੇ ਦੇ ਮਰਜ਼ੀ ਸੈੱਟ ਕਰ ਲਓ, ਕੰਪਿਊਟਰ ਮਸ਼ੀਨ ਆ। ਇੰਸਪੈਕਟਰ ਨਾਲ ਗੱਲ ਹੋਈ ਸੀਗੀ,
ਟਰਾਈ ਮਾਰ ਦਿਓ, ਫਿਰ ਬੈਠੋ, ਫਿਰ ਉਹਨੂੰ ਗੱਲ ਮਾਰ ਲਓ,
ਹਾਂ, ਆਪਾਂ ਲੈ ਮਾੜੀ ਜਿਹੀ ਗੱਲ ਕਰ ਲਈਏ ਇੱਕ ਵਾਰੀ, ਆਪਾਂ ਫੋਨ ਤੇ ਗੱਲ ਨਾ ਕਰ ਲਈਏ।
ਉਹਨੂੰ ਵਾਰਨਿੰਗ ਦੇ ਦਿਓ।
ਹਾਂ,
ਕਿਆ ਭਾਨੇ
ਮਾਊਚਰ ਮੀਟਰ ਆ ਉਹ, ਉਹਨੂੰ ਜਿੰਨੇ ਮਰਜ਼ੀ ਸੈੱਟ ਕਰ ਲਓ ਬਾਈ। ਹਰ ਇੱਕ ਜੀ ਬੈਂਕਾਂ ਹੈਕ ਹੋ ਜਾਂਦੇ ਨੇ, ਉਹ ਮੀਟਰ ਕਰਨਾ ਹੈਕ ਹੋ ਗਿਆ, ਮੈਨੂੰ ਫੜਾਓ, ਮੈਂ ਅੱਧੇ ਘੰਟੇ 'ਚ ਸੈੱਟ ਹੈਕ ਕਰਕੇ ਲਿਆ ਦੂੰਗਾ।
ਕਿਆ ਭਾਨੇ।
ਕਿੰਨੇ ਟੈਂਪਰੇਚਰ ਤੇ ਸੈੱਟ ਕਰਨਾ, ਇੱਥੇ ਜਾਊਂ ਉਰੇ ਇੱਥੇ ਹੈਕ ਕਰਕੇ ਲਿਆ ਦੂੰਗਾ। ਕਿੰਨੇ ਤੇ ਕਰਨਾ ਉਹਨੇ ਤੇ ਲਿਆ ਦੂੰਗਾ। ਇਹਨਾਂ ਦੇ ਆਪਦੇ ਮਾਊਚਰ ਨੇ, ਕੁਛ ਮਰਜ਼ੀ ਕਰ ਲਓ। ਲੈ 10 ਮਾਊਚਰ ਮੀਟਰ ਫੜ ਲੈਣਾ ਆਪਾਂ, 10 'ਚ ਅਲੱਗ ਅਲੱਗ ਆਊਗਾ।
ਨਾਲੇ ਇੱਕ ਗੱਲ, ਤੂੰ ਅੱਗੇ ਪੜ੍ਹਿਆ ਲਿਖਿਆ ਬੰਦਾ, ਮੈਨੂੰ ਇੱਕ ਗੱਲ ਦੱਸ ਵੀ ਜਿਹੜਾ ਝੋਨਾ ਹੁੰਦਾ ਉਹ ਤਾਂ ਵੱਧ ਹੁੰਦੀ ਆ ਸੈੱਲ, ਇਹ ਕਣਕ ਦਾ ਹੁਣ ਸੁੱਕੀ ਦਾ ਕਣਕ ਆ ਯਾਰ, ਇਹ ਚ ਕੀ ਵਾਊਚਰ ਮੀਟਰ ਦੇ?
ਤੋਂ ਬਾਈ ਜੀ ਯਾਰ ਸਾਰੇ ਰਲੇ ਮਿਲੇ ਨੇ।
ਹਾਂ ਹਾਂ ਹਾਂ
24 ਅਕਤੂਬਰ ਦੀ ਕਣਕ ਬੀਜੀ ਹੋਈ ਆ ਮੇਰੀ, ਵੱਢ ਕੇ ਲਿਆਇਆ ਮੈਂ 16 ਨੂੰ, ਮੈਥੋਂ ਬਾਅਦ ਵਾਲੀਆਂ ਵਿਕੀ ਜਾ ਰਹੀਆਂ ਨੇ।
ਹਾਂ, ਅੱਛਾ, ਚਲੋ ਕਈ ਵਾਰੀ ਸਿਫਾਰਸ਼ ਪੂਰ ਤੇ ਚੱਲ ਜਾਂਦਾ ਕੰਮ।
ਇਹ ਕੀ ਹੱਲ ਕਰੀਆਂ ਦੱਸ ਮੈਨੂੰ। ਹਾਂ ਫਿਰ।
ਤੇ ਇਸ ਕਰਕੇ ਵੀ ਇਹ ਜਿਹੜੇ ਸਾਡੇ ਕਿਸਾਨਾਂ ਦੀ ਸਮੱਸਿਆ ਇਹ ਆ ਵੀ ਦੱਸੋ ਬਈ, ਜਿਹੜੀ ਵੀ ਬਾਕੀ ਫੈਸਲਾ ਮੈਂ ਕਹਿੰਦਾ ਵੀ ਕੱਲ ਦਾ ਰੱਖ ਲਓ ਆਪਾਂ, ਅੱਜ ਦਾ ਦਿਨ ਦੇ ਦਿਓ।
ਨਹੀਂ ਨਹੀਂ, ਕੱਲ ਦਾ ਕਾਹਨੂੰ,
ਹੈ
ਅੱਜ ਵਾਰਨਿੰਗ ਦਿਓ ਉਹਨਾਂ ਨੂੰ
ਅੱਜ ਹੀ ਰੱਖੋ ਬਾਈ ਯਾਰ।
ਹੈ
ਜੀ।
ਕੱਲ ਦੇ ਕੱਲ ਰੋਜ਼ ਕੱਲ ਹੋ ਜਾਂਦੇ ਯਾਰ।
ਕਿਉਂ ਭਾਨੇ, ਅੱਜ ਵਾਰਨਿੰਗ ਦਿਓ
ਕੱਲ ਵੀ ਮੈਂ ਗੱਲ ਕਰੀ ਸੀ।
ਹੈ
ਨਾ ਨਾ, ਬਾਹਰ ਨਹੀਂ ਕੋਈ ਇਹਨਾਂ ਦੇ ਬਾਹਰ ਨਹੀਂ ਬੋਰ ਨਹੀਂ।
ਵੀ ਭਾਈ ਕੱਲ ਨੂੰ ਅਸੀਂ ਧਰਨਾ ਲਾਵਾਂਗੇ,
ਨਾ ਨਾ ਬਾਈ, ਕੋਈ ਬਾਹਰ ਨਹੀਂ ਦਾ। ਬਲੌਰ ਸੰਦ ਨਾਲ ਗੱਲ ਕਰੀ ਸੀ, ਉਹ ਕਹਿੰਦਾ ਸਾਡੀ ਗੱਲ ਹੋ ਗਈ।
ਵੀ ਸਾਡਾ ਮਸਲਾ ਹੱਲ ਕਰੋ।
ਕੱਲ ਗੱਲ ਕਰੀ ਸੀ, ਗੱਲ ਹੋ ਗਈ, ਚੱਕਣਗੇ। ਪਰਸੋਂ ਕਰ, ਰੋਜ਼ ਗੱਲ ਹੁੰਦੀ ਹੈ, ਕੋਈ ਗੱਲ ਨਹੀਂ ਹੁੰਦੀ ਇਹਨਾਂ ਦੀ। ਧਰਨੇ ਬਿਨਾਂ ਕੋਈ ਹੱਲ ਨਹੀਂ।
ਦੇਖੋ, ਸੋਨੇ ਵਰਗੀ ਜਿਹੜੀ ਕਣਕਾਂ ਮੰਡੀਆਂ ਦੇ ਵਿੱਚ ਰੁਲੀ ਜਾਂਦੀ ਹੈ, ਪਰ ਇਹ ਜੇ ਦੇਖਦੇ ਹਾਂ ਜਿਵੇਂ ਵੀ ਸਾਡੇ ਕਿਸਾਨ ਭਰਾ ਅੱਜ ਮਸਲੇ ਦਾ ਹੱਲ ਕੱਢਣਗੇ ਵੀ ਧਰਨਾ ਅੱਜ ਹੀ ਲਾਉਣਾ ਜਾਂ ਕੱਲ ਨੂੰ ਲਾਉਣਾ, ਪਰ ਸਰਕਾਰ ਨੂੰ ਸਖਤ ਚੇਤਾਵਨੀ ਆ, ਸਾਡੀ ਜਿਹੜੀ ਵੀਡੀਓ ਆ ਥੋੜੇ ਟਾਈਮ ਤੱਕ ਸਰਕਾਰ ਕੋਲੇ ਤੇ ਪ੍ਰਸ਼ਾਸਨ ਕੋਲੇ ਪਹੁੰਚ ਜਾਣੀ ਆ। ਇਹ ਪ੍ਰਸ਼ਾਸਨ ਹੁਣ ਦੇਖ ਲੇ ਵੀ ਇਹ ਮਸਲੇ ਦਾ ਹੱਲ ਕਰਨਾ ਜਾਂ ਨਹੀਂ ਕਰਨਾ। ਨਹੀਂ ਫਿਰ ਐਵੇਂ ਜਿਹੜੇ ਝੂਠੇ ਵਾਅਦੇ, ਝੂਠੇ ਲੋਕਾਂ ਨੂੰ ਮੀਡੀਆ ਦੇ ਵਿੱਚ ਡਰਾਮੇ ਕਰੀ ਜਾਂਦੇ, ਉਹ ਡਰਾਮੇ ਕਰਨੇ ਬੰਦ ਕਰਨ। ਅਸੀਂ ਪਿੰਡਾਂ ਦੇ ਵਿੱਚ ਵੋਟਾਂ ਦਾ ਹੁਣ ਸਮਾਂ, ਅਸੀਂ ਵੋਟਾਂ ਦੇ ਵਿੱਚ ਵੋਟਾਂ ਨੂੰ ਨਹੀਂ ਵੜਨ ਦੇਣਾ। ਸਾਡੇ ਸਮੱਸਿਆਵਾਂ ਨੇ, ਸਾਡੇ ਸਮੱਸਿਆਵਾਂ ਦਾ ਹੱਲ ਕਰਨ। ਸਾਡਾ ਕਣਕ ਦੀ ਕਿੰਨੀ ਮੰਗ ਹੈ, ਪੂਰੀ ਦੁਨੀਆ ਦੇ ਵਿੱਚ ਕਣਕ ਦੀ ਮੰਗ ਆ ਕਿ ਪੰਜਾਬ ਦਾ ਇੰਨਾ ਅਨਾਜ ਜਿਹੜਾ ਕਿ ਇਹ ਚਾਹੁੰਦੇ ਨੇਗੇ। ਹੁਣ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਬਿੱਲ ਆਇਆ, ਜਿਹੜੀ ਕਿ ਇਹਨਾਂ ਨੇ ਲੈਟਰ ਪਾਸ ਕੀਤਾ ਸੀਗਾ, ਇਹ ਅਸਲ ਦੇ ਵਿੱਚ ਜਿਹੜੇ ਕਾਨੂੰਨ ਨੇਗੇ ਉਹ ਕਾਨੂੰਨਾਂ ਨੂੰ ਅੰਦਰ ਖਾਤੇ ਸਾਰੇ ਪਾਸ ਕਰਾਉਣਾ ਚਾਹੁੰਦੇ ਨੇ। ਇਹ ਗੱਲ ਸਾਰੇ ਪੰਜਾਬ ਦੇ ਕਿਸਾਨ ਮਜ਼ਦੂਰ ਸਮਝ ਜਾਣ। ਅਸੀਂ ਪੋਲੀਟੀਕਲ ਪਾਰਟੀਆਂ ਦੇ ਹੱਥ ਠੋਕੇ ਬਣੀ ਫਿਰਦੇ ਹਾਂ। ਇਹ ਰੋਲਣ ਦਾ ਕਾਰਨ ਇੱਕੋ ਹੀ ਆ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਰੋਲਣ ਦਾ ਕਾਰਨ ਇਹ ਆ ਵੀ ਕਿਸਾਨ ਰੋਲਣ, ਰੁਲ ਕੇ ਜਿਹੜੀਆਂ ਕਿ ਕਣਕ ਆਪਣੀ ਸੈਲੋਆਂ ਦੇ ਵਿੱਚ ਲੈ ਕੇ ਜਾਣ, ਅਡਾਨੀਆਂ ਅਡਵਾਨੀਆਂ ਦੇ ਲੈ ਕੇ ਜਾਣ। ਇਹ ਅਸਲ ਦੇ ਵਿੱਚ ਤੁਸੀਂ ਇਸ ਕਹਾਣੀ ਨੂੰ ਸਮਝ ਨਹੀਂ ਰਹੇ। ਕਹਾਣੀ ਕੀ ਹੈ? ਕਹਾਣੀ ਇਹ ਹੈ ਕਿ ਜਿੰਨਾ ਇਹ ਰੁਲਣਗੇ ਸਿੱਧੀ ਟਰਾਲੀ ਉੱਥੇ ਲੈ ਕੇ ਜਾਣ। ਇਹ ਸਮੱਸਿਆ ਪੰਜਾਬ ਸਰਕਾਰ ਦੀ, ਸੈਂਟਰ ਗਵਰਨਮੈਂਟ ਦੀ ਸਮੱਸਿਆ ਇਹ ਹੈ।
ਕਰਤਾ ਬਾਈ ਸਰ ਇਹਨਾਂ ਨੇ ਆ ਜਿਹੜੇ ਆਹ ਇਹਦੀ ਸਲਾਈ ਹੁੰਦੀ ਆ ਮਸ਼ੀਨ ਨਾਲ ਕਣਕ ਦੀ, ਇਹ ਹਜੇ ਤੱਕ ਐਡੀ ਵੱਡੀ ਮੰਡੀ ਦੇ ਵਿੱਚੋਂ 12 ਗੱਡੀਆਂ ਗਈਆਂ ਨੇ।
ਹਾਂ ਹਾਂਜੀ ਹਾਂਜੀ।
ਇਹ ਕਹਿੰਦੇ ਵੀ ਸੇਬੇ ਨਾਲ ਸਿਆਉ, ਇਹ ਕਣਕ ਸੈਲੋਆਂ 'ਚ ਜਾ ਰਹੀ ਹੈ ਜੀ, ਤਾਂ ਕਰਕੇ ਕਣਕ ਨਹੀਂ ਚੱਕ ਰਹੇ ਇਹ।
ਤੁਸੀਂ ਮੇਰੇ ਸਾਰੇ ਜਿੰਨੇ ਮੇਰੇ ਕਿਸਾਨ ਮਜ਼ਦੂਰ ਭਰਾ ਖੜੇ ਹੋ, ਸਮੱਸਿਆ ਆਇਆ ਮੇਰੇ ਵੀਰੋ, ਤੁਹਾਡੀ ਮਜ਼ਦੂਰਾਂ ਦੀ ਇਹਨਾਂ ਨੇ ਲੇਬਰ ਖਤਮ ਕਰਨੀ ਹੈ, ਕਿਸਾਨਾਂ ਨੂੰ ਇੱਥੇ ਵਿਹਲੇ ਕਰਕੇ ਹੱਥ ਦੇ ਵਿੱਚ ਠੂਠਾ ਫੜਾਉਣਾ ਹੈ ਕਿ ਕਿਸਾਨ ਜਿਹੜੇ ਕਿ ਜਿਹੜੀਆਂ ਕੁਝ ਟਰਾਲੀਆਂ ਲੈ ਕੇ ਜਾ ਰਹੇ ਨਾ, ਮੈਂ ਦੇਖਿਆ ਸੀਗਾ ਵੀਡੀਓ ਦੇ ਵਿੱਚ, ਕਿਉਂਕਿ ਹਰ ਇੱਕ ਬੰਦਾ ਚਾਹੁੰਦਾ ਕਿ ਮੈਂ ਘੰਟੇ ਦੇ ਵਿੱਚ ਫ੍ਰੀ ਹੋ ਜਾ। ਇੱਥੇ ਤੁਹਾਨੂੰ ਰੋਲਣਗੇ, ਜਿੰਨਾ ਤੁਹਾਨੂੰ ਜਲੀਲ ਕਰਨਗੇ, ਫੇਰ ਤੁਸੀਂ ਉੱਧਰ ਨੂੰ ਜਾਵੋਗੇ ਨਾ, ਅਡਾਨੀਆਂ ਦੇ ਸੈਲੋਆਂ ਨੂੰ ਤਾਂ ਹੀ ਜਾਓਗੇ ਨਾ। ਇਸ ਕਰਕੇ ਇਹ ਤੁਹਾਨੂੰ ਜਿਹੜੇ ਝੰਡੇ ਦੇ ਵਿੱਚ ਡੰਡਾ ਪਾ ਕੇ ਆਪਣਾ ਜਿਹੜਾ ਕਿ ਪੰਜਾਬ ਦੀ ਆਪਣੀਆਂ ਮੰਡੀਆਂ, ਆਪਣਾ ਪੰਜਾਬ ਦੀਆਂ ਜ਼ਮੀਨਾਂ ਬਚਾਉਣ ਲਈ ਤੁਹਾਨੂੰ ਲੜਨਾ ਪੈਣਾ, ਤੁਹਾਨੂੰ ਸੜਕਾਂ ਤੇ ਆਉਣਾ ਪੈਣਾ, ਤਾਂ ਹੀ ਤੁਹਾਡੀਆਂ ਫਸਲਾਂ ਚੱਕੀਆਂ ਜਾਣਗੀਆਂ। ਹੁਣ ਇੱਕ ਚੀਜ਼ ਦਾ ਧਿਆਨ ਮਾਰੋ, ਜਿੰਨੇ ਵੀ ਤੁਸੀਂ ਮੇਰੇ ਭਰਾ ਇੱਥੇ ਬੈਠੇ ਹੋ, ਤੁਸੀਂ ਐਂ ਕਰੋ, ਸੈਲੋ ਦੇ ਵਿੱਚ ਕਣਕ ਲੈ ਜਾਓ ਵੱਢ ਕੇ, ਚਾਹੇ ਤੁਹਾਡੀ ਜਿੰਨੀ ਮਰਜ਼ੀ ਗਿੱਲੀ ਹੈ, ਉੱਥੇ ਕੋਈ ਤੁਹਾਡਾ ਮੀਟਰ ਨਹੀਂ ਲਾਇਆ ਜਾਂਦਾ, ਨਾਲੇ ਤੁਹਾਨੂੰ 50 ਰੁਪਏ ਰੇਟ ਵੱਧ ਮਿਲੂਗਾ, ਨਾਲੇ ਤੁਹਾਨੂੰ 50 ਰੁਪਏ ਜਿਹੜਾ ਰੇਟ ਉੱਥੇ ਵੱਧ ਮਿਲ ਰਿਹਾ ਸੈਲੋਆਂ ਦੇ ਵਿੱਚ, ਪਰ ਤੁਹਾਨੂੰ ਉੱਥੇ ਤੁਸੀਂ ਲੈ ਜਾਓ, ਤੁਹਾਡੀ ਜਾਣ ਸਾਰ ਟਰਾਲੀ ਲਾ ਦੇਣਗੇ। ਪਰ ਕਾਰਨ ਇਹੀ ਆ ਕਿ ਜਿਹੜੇ ਸਾਡੇ ਆਪਾਂ ਇੰਨਾ ਟਾਈਮ ਪਿੱਟਦੇ ਰਹਿਣਾ ਜਾਂ ਆਪਣੇ ਕਿਸਾਨ ਲੀਡਰ ਪਿੱਟਦੇ ਰਹਿੰਦੇ ਨੇ, ਇਹੀ ਗੱਲ ਤੁਹਾਨੂੰ ਸਮਝਾਉਣ ਲਈ ਪਿੱਟਦੇ ਰਹਿੰਦੇ ਨੇ ਵੀ ਤੁਹਾਡਾ ਮੰਡੀਕਰਨ ਜਿਹੜਾ ਖਤਮ ਕਰਨਾ। ਆੜ੍ਹਤੀਆ ਵਰਗ ਵੀ ਵਿਹਲਾ ਹੋਊ। ਆਓ ਜੀ, ਤੁਸੀਂ ਵੀ ਆਓ ਲਾਲਾ ਜੀ, ਮਾੜਾ ਜਿਹਾ ਇੱਧਰ ਆ ਕੇ ਦੱਸੋ ਵਿਹਲੇ ਤੁਸੀਂ ਵੀ ਹੋਵੋਗੇ। ਆਓ ਜੀ। ਹਾਂਜੀ, ਕੀ ਸਮੱਸਿਆ ਮਾੜਾ ਜਿਹਾ ਕਿਸਾਨਾਂ, ਮਜ਼ਦੂਰਾਂ ਤੇ ਸਾਡੇ ਆੜ੍ਹਤੀ ਸਾਹਿਬ ਨੇ ਵੀ ਗੱਲ ਕਰਾਉਣੀ। ਹਾਂਜੀ।
ਸਾਡੀ ਸਮੱਸਿਆ ਇਹ ਹੈ ਜੀ, ਸਾਨੂੰ 12 ਮੌਂਚਰ ਤੱਕ ਇਹਨਾਂ ਨੇ ਪਰਮਿਸ਼ਨ ਦਿੱਤੀ ਹੈ।
ਹਾਂਜੀ ਹਾਂਜੀ
ਜੇ 12.1 ਹੋ ਜਾਂਦਾ ਹੈ, ਇੰਸਪੈਕਟਰ ਸਾਹਿਬ ਬੋਲੀ ਨਹੀਂ ਲਾਉਂਦੇ।
ਹਾਂਜੀ ਹਾਂਜੀ। ਤੁਸੀਂ ਪੜ੍ਹੇ ਲਿਖੇ ਹੋ, ਮੈਨੂੰ ਇੱਕ ਗੱਲ ਦੱਸੋ ਵੀ ਜੇਕਰ ਜਿਹੜੀ ਆਹੀ ਕਣਕ ਆ, ਜੇ ਅਸੀਂ ਸੈਲੋ ਦੇ ਵਿੱਚ ਲੈ ਜਾਂਦੇ ਆ, ਉੱਥੇ ਜਾਣ ਸਾਰ ਤੁਲਦੀ ਆ, ਉੱਥੇ ਕੀ ਫਰਕ ਹੈ?
ਹਾਂਜੀ,
ਇਸ ਚੀਜ਼ ਨੂੰ ਕੀ ਸਮਝਦੇ ਤੁਸੀਂ
ਇਹ ਤਾਂ ਫਿਰ ਹੁਣ ਅਡਵਾਨੀ ਗੜਾ ਦੇ ਗੁਰੂ ਗਰੁੱਪ ਦੇ ਹੱਥ 'ਚ ਮੰਡੀ ਜਾਣੀ ਕਹਿੰਦੇ ਨੇ ਕਿ ਸਰਕਾਰ।
ਜੀ? ਜਿਹੜਾ ਆਪਣਾ ਆੜ੍ਹਤੀਆਂ ਕਿਸਾਨਾਂ ਦਾ ਰਿਸ਼ਤਾ ਚੱਲਦਾ ਆ ਰਿਹਾ, ਪਿਛਲੇ ਦਿਨਾਂ ਦੇ ਵਿੱਚ ਜਿਹੜਾ ਪੰਜਾਬ ਦਾ ਪ੍ਰਧਾਨ ਸੀਗਾ ਆਪਣਾ ਆੜ੍ਹਤੀ ਐਜੂਕੇਸ਼ਨ ਦਾ, ਉਹਨੇ ਕਿੰਨਾ ਡਟ ਕੇ ਵਿਰੋਧ ਕਰਿਆ।
ਹਾਂਜੀ
ਆੜ੍ਹਤੀਏ ਵੀ ਜਿਹੜੇ ਸੜਕਾਂ ਦੇ ਉੱਪਰ ਆਏ ਨੇ ਵੀ ਜਿਹੜੀ ਇਹਨਾਂ ਨੇ ਇੱਕ ਲੈਟਰ ਜਾਰੀ ਕਰੀ ਸੀਗੀ ਕਿ ਅਸੀਂ ਉਹਦਾ ਸਖਤ ਵਿਰੋਧ ਕਰਦੇ ਹਾਂ, ਕਿ ਅਸੀਂ ਸੈਲੋ ਨੂੰ ਕਣਕ ਨਹੀਂ ਦੇਣ ਦੇਵਾਂਗੇ।
ਹਾਂਜੀ।